ਅਸੀਂ ਚਾਲੀ ਚਾਲੀ ਸਾਲ ਪੰਜਾਬ ਸਰਕਾਰ ਦੀ ਸੇਵਾ ਕਰਕੇ ਆਏ ਆ। ਪੰਜਾਬ ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨਾਂ ਨਾਲ ਗੱਲ ਨਹੀਂ ਕਰ ਰਹੀ। ਮੁੱਖ ਮੰਤਰੀ ਕਹਿੰਦਾ ਜ਼ਰੂਰ ਹੈ ਵੀ ਮੈਨੂੰ ਮਿਲੋ, ਪਰ ਉਹਦੇ ਨਾਲ ਪੰਦਰਾਂ ਸੌ ਬੰਦਾ ਪੁਲਿਸ ਵਾਲਾ ਲੱਗਿਆ ਹੋਇਆ, ਤੁਹਾਨੂੰ ਸੌ ਮੀਟਰ ਦੇ ਲਵੇ ਵੀ ਨਹੀਂ ਲੰਘਣ ਦਿੰਦਾ। ਤੁਸੀਂ ਪਿੰਡਾਂ ਵਿੱਚ ਜਾਓ, ਲੋਕ ਇਸ ਭਗਵੰਤ ਮਾਨ ਦੇ ਛਿੱਤਰ ਮਾਰਨਗੇ। ਆਉਣ ਵਾਲੀ ਜਿਹੜੀ ਇਲੈਕਸ਼ਨ ਹੈ, ਉਦੋਂ ਪਤਾ ਲੱਗੂ ਵੀ ਕੌਣ ਜਿੱਤ ਕੇ ਆਊਗਾ।
ਤੇ ਦਾਅਵਾ ਕਰਦੇ ਕਿ ਦੁਬਾਰਾ ਸਰਕਾਰ ਬਣਾਉਣੀ ਹੈ।
ਦਾਅਵੇ ਤਾਂ ਹੁਣ ਮੈਂ ਵੀ ਕਰੀ ਜਾਂਦਾ, ਮੈਂ ਵੀ ਹੁਣ ਕਹਿ ਜਾਣਾ ਵੀ ਅਗਲਾ ਮੁੱਖ ਮੰਤਰੀ ਮੈਂ ਬਣੂੰਗਾ।
ਆ ਨੱਬੇ ਨੱਬੇ ਤਰਾਨਵੇਂ ਤਰਾਨਵੇਂ ਸਾਲ ਦੇ ਸੀਨੀਅਰ ਸਿਟੀਜ਼ਨ ਪੈਨਸ਼ਨਰ ਸੜਕਾਂ ਤੇ ਫਿਰ ਰਹੇ ਆ, ਸਵਾਏ ਲਾਰੇ ਲੱਪੇ ਤੋਂ ਹੋਰ ਇਹ ਕੁਝ ਨਹੀਂ ਕਰਦੇ। ਬਾਨਵੇਂ ਸੀਟਾਂ ਇਹਨਾਂ ਨੇ ਲਈਆਂ, ਹੁਣ ਚੋਣਾਂ ਕਰਾ ਲੈਣ, ਜਾਂ ਨੌ ਮਿਲਣਗੀਆਂ ਜਾਂ ਦੋ ਮਿਲਣਗੀਆਂ।
ਵੀ ਜੋ ਤੁਸੀਂ ਸਾਡੇ ਨਾਲ ਵਿਵਹਾਰ ਕਰ ਰਹੇ ਹੋ, ਉਹ ਉਦੋਂ ਜ਼ਿਆਦਾ ਵਧੀਆ ਵਿਵਹਾਰ ਤੁਹਾਡੇ ਨਾਲ ਕਰਾਂਗੇ। ਤੁਹਾਨੂੰ ਜਿਹੜੀਆਂ ਜਿੱਤਾਂ ਦੀਆਂ ਆਸਾਂ ਪਈਆਂ ਨੇ, ਜਿੱਤ ਜਿੱਤਾਂਗੇ ਅਸੀਂ, ਬਿਲਕੁਲ ਜਿੱਤਣ ਨਹੀਂ ਦੇਵਾਂਗੇ।
ਸਾਰੇ ਦਿੱਲੀ ਦੇ ਚੋਰ ਪੰਜਾਬ 'ਚ ਆ ਗਏ, ਪੰਜਾਬ 'ਚ ਆ ਕੇ ਦੋਨੇ ਹੱਥਾਂ ਨਾਲ ਲੁੱਟ ਰਹੇ ਨੇ ਔਰ ਮਸਲਾ ਕੋਈ ਵੀ ਹੱਲ ਨਹੀਂ ਹੋ ਰਿਹਾ।
ਆਮ ਆਦਮੀ ਪਾਰਟੀ ਜਿਹੜੀ ਐਂ ਕਹਿੰਦੀ ਸੀ ਵੀ ਪਿੰਡਾਂ ਦੀਆਂ ਸੱਥਾਂ ਤੋਂ ਸਰਕਾਰ ਚੱਲੂਗੀ ਜਾਂ ਲੋਕਾਂ ਤੋਂ ਪੁੱਛ ਕੇ ਗੱਲ ਨੀਤੀਆਂ ਤੈਅ ਕੀਤੀਆਂ ਜਾਇਆ ਕਰਨਗੀਆਂ, ਉਹ ਸਾਰਾ ਕੁਝ ਜਿਹੜਾ ਹੈਗਾ ਉਹ ਗਲਤ ਹੋਇਆ। ਵੀ ਜਿਹੜੇ ਕੱਚੇ ਕਾਮੇ ਪਹਿਲਾਂ ਤੋਂ ਸੀਗੇ ਉਹ ਤਾਂ ਸੀਗੇ ਹੀ ਸੀਗੇ, ਨਾਲ ਜਿਹੜੇ ਮੁਹੱਲਾ ਕਲੀਨਿਕ ਨੇ ਉਹਨਾਂ ਦੇ ਵਿੱਚ ਜਿਹੜੇ ਮੁਲਾਜ਼ਮ ਰੱਖੇ ਨੇ ਉਹ ਕੱਚੇ ਕਾਮਿਆਂ ਤੋਂ ਵੀ ਥੱਲੇ ਵਾਲੀ ਕੈਟਾਗਰੀ ਭਰਤੀ ਕਰਤੀ। ਜਾਣੀ ਇੱਕ ਮਰੀਜ਼ ਦੇਖਣ ਵਾਸਤੇ ਕਿਸੇ ਨੂੰ ਬਾਰਾਂ ਰੁਪਏ ਮਿਲਦੇ ਆ, ਕਿਸੇ ਨੂੰ ਚੌਦਾਂ ਰੁਪਏ ਮਿਲਦੇ ਆ, ਉਹ ਮੁਲਾਜ਼ਮਾਂ ਦੀ ਕੈਟਾਗਰੀ 'ਚ ਹੀ ਨਹੀਂ ਆਉਂਦੇ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਲੁਧਿਆਣਾ ਇਸ ਵਕਤ ਧਰਨਿਆਂ ਦੀ ਧਰਤੀ ਬਣਿਆ ਹੋਇਆ। ਵੱਖ-ਵੱਖ ਮਹਿਕਮੇ, ਵੱਖ-ਵੱਖ ਜਥੇਬੰਦੀਆਂ ਇੱਥੇ ਆਉਂਦੀਆਂ ਨੇ ਤੇ ਧਰਨਾ ਲਾਉਂਦੀਆਂ ਨੇ। ਅੱਜ ਫੇਰ ਚੌਦਾਂ ਤਰੀਕ ਹੈ ਤੇ ਜਿਹੜਾ ਪੁਲਿਸ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ, ਨਾਲ ਹੀ ਜਿਹੜਾ ਪਾਵਰਕਾਮ ਅਤੇ ਟਰਾਂਸਪੋਰਟ ਪੈਨਸ਼ਨ ਐਸੋਸੀਏਸ਼ਨ ਤੇ ਉਹਦੇ ਨਾਲ ਹੀ ਜਿਹੜਾ ਪੈਨਸ਼ਨ ਐਸੋਸੀਏਸ਼ਨ, ਜਿਹੜੀਆਂ ਪੁਰਾਣੀਆਂ ਪੈਨਸ਼ਨਾਂ, ਉਹ ਸਾਰੇ ਜਿਹੜੇ ਮੁਲਾਜ਼ਮ ਨੇ ਉਹ ਇੱਥੇ ਆ ਗਏ ਨੇ। ਤਾਂ ਗੱਲਬਾਤ ਕਰਦੇ ਹਾਂ। ਬਾਈ ਜੀ,
ਸਿਸਟਮ ਬੰਦ ਕਰੋ।
ਸਭ ਤੋਂ ਪਹਿਲਾਂ ਇਕੱਠੇ ਹੋਣ ਦਾ ਕੀ ਕਾਰਨ ਹੈ ਜੀ ਮੁੱਖ ਤੁਹਾਡਾ?
ਪੰਜਾਬ ਸਰਕਾਰ ਦੇ ਖਿਲਾਫ ਪੈਨਸ਼ਨ ਸਮੁੱਚੇ ਪੰਜਾਬ ਦੇ ਅੱਜ ਲੁਧਿਆਣੇ ਦੀ ਧਰਤੀ ਤੇ ਪੰਜਾਬ ਸਰਕਾਰ ਦੇ ਖਿਲਾਫ ਮੁਜ਼ਾਹਰਾ ਕਰ ਰਹੇ ਨੇ। ਕਿਉਂ ਕਰ ਰਹੇ ਨੇ? ਵੀ ਪੰਜਾਬ ਸਰਕਾਰ ਨੂੰ ਤਿੰਨ ਸਾਲ ਹੋ ਗਏ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਮੰਗਾਂ ਤੇ ਉੱਤੇ ਲਾਰੇ ਲਾ ਰਹੀ ਹੈ, ਲਾਰੇ ਉੱਤੇ ਲਾਰਾ, ਲਾਰੇ ਉੱਤੇ ਲਾਰਾ, ਪਰ ਕੋਈ ਮੀਟਿੰਗ ਨਹੀਂ ਕਰ ਰਹੀ। ਤੇ ਅੱਜ ਰੋਸ ਵਜੋਂ ਸਮੁੱਚਾ ਪੰਜਾਬ ਦਾ ਪੈਨਸ਼ਨ ਵਰਗ ਅੱਜ ਲੁਧਿਆਣੇ ਦੀ ਧਰਤੀ ਤੇ ਸਰਕਾਰ ਦੇ ਖਿਲਾਫ ਰੋਸ ਪ੍ਰੋਟੈਸਟ ਕਰਨ ਆਇਆ।
ਸਾਰੀ ਜ਼ਿੰਦਗੀ ਤੁਸੀਂ ਮਤਲਬ ਸਰਕਾਰ ਦੀ ਸੇਵਾ ਕੀਤੀ, ਪਰ ਜਦੋਂ ਤੁਹਾਡੀ
ਅਸੀਂ ਸਾਰੇ ਵਿਭਾਗਾਂ ਦੇ ਮੁਲਾਜ਼ਮ ਇੱਥੇ ਇਕੱਠੇ ਹੋਏ ਆ। ਕੋਈ ਪੁਲਿਸ ਵਿਭਾਗ ਦੇ ਵਿੱਚ ਹੈ, ਕੋਈ ਬਿਜਲੀ ਬੋਰਡ ਦੇ ਵਿੱਚ ਕੰਮ ਕਰਕੇ ਆਇਆ, ਕੋਈ ਖੇਤੀਬਾੜੀ ਵਿਭਾਗ 'ਚ ਕੰਮ ਕਰਕੇ ਆਇਆ, ਕੋਈ ਟੀਚਿੰਗ ਲਾਈਨ 'ਚ ਕੰਮ ਕਰਕੇ ਆਇਆ। ਅਸੀਂ ਚਾਲੀ ਚਾਲੀ ਸਾਲ ਪੰਜਾਬ ਸਰਕਾਰ ਦੀ ਸੇਵਾ ਕਰਕੇ ਆਏ ਆ, ਪਰ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਦੇ ਲੀਡਰ ਇਸੇ ਧਰਤੀ ਤੇ ਸਾਡੇ ਮੁਜ਼ਾਹਰਿਆਂ ਉੱਤੇ ਆ ਕੇ ਕਹਿੰਦੇ ਸੀ, ਪਰ ਸਾਨੂੰ ਵੋਟਾਂ ਪਾਓ, ਸਾਡੀ ਸਰਕਾਰ ਬਣਾਓ, ਪਰ ਰੈਲੀਆਂ ਤੇ ਮੁਜ਼ਾਹਰੇ ਪੰਜਾਬ ਦੀ ਧਰਤੀ ਤੇ ਨਹੀਂ ਹੋਣ ਦੇਵਾਂਗੇ। ਪਰ ਅੱਜ ਇਹ ਸਾਰਾ ਕੁਝ ਉਲਟ ਹੋ ਰਿਹਾ ਹੈ। ਪੰਜਾਬ ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਗੱਲ ਨਹੀਂ ਕਰ ਰਹੀ, ਝੂਠੇ ਲੈਟਰ ਕੱਢ ਕੇ ਪਰ ਮੀਟਿੰਗਾਂ ਤੇ ਮੀਟਿੰਗਾਂ ਦਿੰਦੀ ਆ, ਪਰ ਮੀਟਿੰਗ ਕਰਦੀ ਨਹੀਂ, ਅਮਲੀ ਜਾਮਾ ਪਹਿਨਾ ਨਹੀਂ ਰਹੀ। ਪਰ ਅੱਜ ਰੋਸ ਵਜੋਂ ਸਮੁੱਚੇ ਪੰਜਾਬ ਦਾ ਕੰਮ ਪੈਨਸ਼ਨ ਅੱਜ ਇਸ ਧਰਤੀ ਉੱਤੇ ਰੋਸ ਪ੍ਰੋਟੈਸਟ ਕਰਨ ਆਇਆ ਸਰਕਾਰ ਦੇ ਖਿਲਾਫ।
ਮੁੱਖ ਮੰਤਰੀ ਕਹਿੰਦੇ ਰਹੇ ਆ ਮੈਨੂੰ ਜਦੋਂ ਆ ਕੇ ਮਰਜ਼ੀ ਮਿਲੋ, ਸਾਡੇ ਲੀਡਰ ਵੀ ਜਿਹੜੇ ਪਿੰਡਾਂ ਵਿੱਚ ਆਇਆ ਕਰਨਗੇ, ਤੁਹਾਨੂੰ ਮਿਲਦੇ ਆ ਕਦੇ? ਪਿੰਡਾਂ ਵਿੱਚ ਆਉਂਦੇ ਆ ਤੁਹਾਡੇ ਕੋਲ ਕੋਈ?
ਮੁੱਖ ਮੰਤਰੀ ਕਹਿੰਦਾ ਜ਼ਰੂਰ ਹੈ ਵੀ ਮੈਨੂੰ ਮਿਲੋ, ਪਰ ਉਹਦੇ ਨਾਲ ਪੰਦਰਾਂ ਸੌ ਬੰਦਾ ਪੁਲਿਸ ਵਾਲਾ ਲੱਗਿਆ ਹੋਇਆ, ਤੁਹਾਨੂੰ ਸੌ ਮੀਟਰ ਦੇ ਲਵੇ ਵੀ ਨਹੀਂ ਲੰਘਣ ਦਿੰਦਾ। ਤੁਸੀਂ ਮਿਲਣ ਦੀ ਗੱਲ ਤਾਂ ਕੀ ਕਰਦੇ ਹੋ? ਇਹ ਸਾਰੀਆਂ ਗੱਲਾਂ ਟੀਵੀ ਉੱਤੇ ਕਹਿਣ ਨੂੰ ਨੇ, ਅਮਲ ਦੇ ਵਿੱਚ ਕੁਝ ਨਹੀਂ ਹੈਗਾ। ਇਹ
ਜਿਵੇਂ ਪਿੱਛੇ ਬੋਰਡ ਵੀ ਲੱਗੇ ਹੋਏ ਆ ਕਿ ਜਿਹੜਾ ਰਿਕਾਰਡ ਤੋੜ ਵਿਕਾਸ ਕੀਤਾ ਪੰਜਾਬ ਦੇ ਵਿੱਚ, ਪੰਜਾਬ 'ਚ ਬਾਕੀ ਥਾਵਾਂ ਤੇ ਵਿਕਾਸ ਹੋਇਆ, ਹੁਣ ਇੱਥੇ ਵੋਟਾਂ ਮੰਗ ਰਹੇ ਨੇ।
ਇਹ ਜਿਹੜੇ ਬੋਰਡ ਲਾਏ ਜਾ ਰਹੇ ਨੇ ਸਿਰਫ ਇਹ ਕਾਗਜ਼ਾਂ ਦੇ ਵਿੱਚ ਹੀ ਨੇ, ਸਰਕਾਰ ਦੀਆਂ ਫਾਈਲਾਂ ਦੇ ਵਿੱਚ ਹੀ ਨੇ। ਅਮਲੀ ਰੂਪ ਦੇ ਵਿੱਚ ਤੁਸੀਂ ਪਿੰਡਾਂ ਵਿੱਚ ਜਾਓ, ਲੋਕ ਇਸ ਭਗਵੰਤ ਮਾਨ ਦੇ ਛਿੱਤਰ ਮਾਰਨਗੇ। ਆਉਣ ਵਾਲੀ ਜਿਹੜੀ ਇਲੈਕਸ਼ਨ ਹੈ ਉਦੋਂ ਪਤਾ ਲੱਗੂ ਵੀ ਕੌਣ ਜਿੱਤ ਕੇ ਆਊਗਾ, ਕੌਣ ਰਾਜ ਤੇ ਕੁਰਸੀ ਤੇ ਬੈਠੂਗਾ।
ਪਰ ਇਹ ਤਾਂ ਦਾਅਵਾ ਕਰਦੇ ਆ ਕਿ ਦੁਬਾਰਾ ਸਰਕਾਰ ਬਣਾਉਣੀ ਹੈ ਅਸੀਂ।
ਦਾਅਵੇ ਤਾਂ ਹੁਣ ਮੈਂ ਵੀ ਕਰੀ ਜਾਂਦਾ, ਮੈਂ ਵੀ ਹੁਣ ਕਹਿ ਜਾਣਾ ਵੀ ਅਗਲਾ ਮੁੱਖ ਮੰਤਰੀ ਮੈਂ ਬਣੂੰਗਾ, ਪਰ ਇਹਦੇ ਵਿੱਚ ਕੋਈ ਉਹ ਤਾਂ ਨਹੀਂ ਹੈਗਾ। ਪਰ ਦਾਅਵੇ ਦਾਅਵੇ ਰਹਿ ਜਾਣਗੇ। ਪਰ ਲੋਕਾਂ ਨੇ ਇੰਨਾ ਸਮਰਥਨ ਦਿੱਤਾ ਵੀ ਕਹਿਣ ਦਾ ਮਤਲਬ ਕਿ ਵੀ ਆਪ ਦੇ ਲੀਡਰਾਂ ਤੋਂ ਪਾਣੀ ਦਾ ਗਲਾਸ ਨਹੀਂ ਪੀਤਾ ਲੋਕਾਂ ਨੇ, ਵੋਟਾਂ ਪਾਈਆਂ ਨੇ, ਫੰਡ ਦਿੱਤਾ, ਇਹਨਾਂ ਨੂੰ ਰਾਜ ਭਾਗ ਸਮਾਇਆ। ਪਰ ਇਹੀ ਲੀਡਰ ਅੱਜ ਇਹ ਲੋਕਾਂ ਨਾਲ ਧੋਖਾ ਦੇ ਰਹੇ ਆ, ਲੋਕਾਂ ਦੀ ਗੱਲ ਨਹੀਂ ਸੁਣਦੇ, ਮੁਲਾਜ਼ਮਾਂ ਦੀ ਗੱਲ ਨਹੀਂ ਸੁਣਦੇ। ਅੱਜ ਜਿਹੜੇ ਸੜਕਾਂ ਤੇ ਲੋਕ ਰੁਲ ਰਹੇ ਆ, ਇਹ ਆਉਣ ਵਾਲੇ ਵਕਤ ਦੇ ਵਿੱਚ ਸਰਕਾਰ ਨੂੰ ਸਬਕ ਸਿਖਾਉਣਗੇ।
ਪਿੰਡਾਂ ਵਿੱਚ ਆਉਣਗੇ ਵੋਟਾਂ ਮੰਗਣ, ਦੋ ਹਜ਼ਾਰ ਸਤਾਈ ਵੀ ਨੇੜੇ ਹੀ ਆ, ਡੇਢ ਕੁ ਸਾਲ ਰਹਿ ਗਿਆ ਕਹਿੰਦੇ ਆ ਵੋਟਾਂ।
ਇਹ ਫਿਰ ਤੁਸੀਂ ਉਦੋਂ ਦੇਖਿਓ, ਉਸ ਟਾਈਮ ਦੇਖਿਓ ਲੋਕ ਕੀ ਹਾਲਾਤ ਪੈਦਾ ਕਰਨਗੇ। ਕਿਉਂ ਇਹਨਾਂ ਮੂਹਰੇ ਤਾਂ ਸਵਾਲਾਂ ਦੀ ਝੜੀ ਲੱਗ ਜਾਣੀ ਹੈ। ਕਿਉਂ ਜਿਹੜੀ ਮੈਂ ਪਹਿਲਾਂ ਗੱਲ ਕਰਕੇ ਗਿਆ ਵੀ ਆਪ ਦੇ ਲੀਡਰਾਂ ਤੋਂ ਲੋਕਾਂ ਨੇ ਵੋਟਾਂ ਪਾਈਆਂ, ਪਾਣੀ ਦਾ ਗਲਾਸ ਤੱਕ ਨਹੀਂ ਪੀਤਾ, ਇੱਕ ਰੁਪਈਆ ਖਰਚ ਨਹੀਂ ਹੋਣ ਦਿੱਤਾ, ਉਲਟਾ ਗੱਡੀਆਂ ਤੇ ਲੋਕਾਂ ਨੂੰ ਮਤਲਬ ਕਿ ਬਿਠਾ ਕੇ ਆਪ ਵੋਟਾਂ ਪਵਾਈਆਂ। ਪਰ ਅੱਜ ਆਉਣ ਵਾਲੇ ਸਮੇਂ ਇਹੀ ਲੋਕ ਸਵਾਲ ਪੁੱਛਣਗੇ ਸਵਾਲ ਪੁੱਛਣਗੇ ਵੀ ਤੁਸੀਂ ਕਹਿੰਦੇ ਕੀ ਤੇ ਤੇ ਕੀਤਾ ਕੀ ਆ।
ਤੁਸੀਂ ਕਿਵੇਂ ਦੇਖਦੇ ਹੋ ਜੀ ਜਿਹੜੇ ਵਾਅਦੇ ਆ, ਸਰਕਾਰ ਨੇ ਵਾਅਦੇ ਬਹੁਤ ਕੀਤੇ ਆ, ਲੁਧਿਆਣੇ ਦੇ ਵਿੱਚ ਫੇਰ ਵਾਅਦੇ ਕੀਤੇ ਜਾ ਰਹੇ ਆ। ਪਿੱਛੇ ਲਿਖਿਆ ਹੋਇਆ ਕਿ ਮੇਰਾ ਵਾਅਦਾ ਰਿਕਾਰਡ ਤੋੜ ਵਿਕਾਸ, ਜਿਹੜੇ ਆਸੇ-ਪਾਸੇ ਹੋਰਾਂ ਇਲਾਕਿਆਂ ਦੇ ਵਿੱਚ ਵਿਕਾਸ ਹੋ ਰਿਹਾ।
ਪਹਿਲਾਂ ਤਾਂ ਮੈਂ ਲੋਕ ਆਵਾਜ਼ ਟੀਵੀ ਦਾ ਧੰਨਵਾਦ ਕਰਦਾ। ਮੈਂ ਸੰਗਰੂਰ ਜ਼ਿਲ੍ਹੇ ਤੋਂ ਆ, ਡਿਸਟ੍ਰਿਕਟ ਸੰਗਰੂਰ ਦਾ ਪ੍ਰਧਾਨ ਆ।
ਮੁੱਖ ਮੰਤਰੀ ਦੇ ਜ਼ਿਲ੍ਹੇ ਤੋਂ ਹੀ ਹੋ ਤੁਸੀਂ?
ਹਾਂਜੀ ਹਾਂ, ਪੰਜਾਬ ਸਟੇਟ ਪੈਨਸ਼ਨ ਕਨਫੈਡਰੇਸ਼ਨ ਦਾ ਮੈਂ ਚੀਫ ਸਪੋਕਸਮੈਨ ਆ।
ਹਾਂਜੀ ਹਾਂ,
ਗੁਰਦੀਪ ਸਿੰਘ ਵਾਲੀਆ ਜੀ ਪਟਿਆਲੇ ਦੇ ਪ੍ਰਧਾਨ ਨੇ, ਪਟਿਆਲੇ ਦੇ ਪ੍ਰਧਾਨ ਨੇ, ਅਮਰਜੀਤ ਸਿੰਘ ਜੀ ਧੂਰੀ ਦੇ ਪ੍ਰਧਾਨ ਨੇ।
ਤੁਸੀਂ ਇੱਥੇ ਇੱਥੇ ਕਾ ਜਾਓ, ਤੁਸੀਂ ਇੱਥੇ ਕਾ ਜਾਓ।
ਅਸੀਂ ਅਲੱਗ-ਅਲੱਗ ਬਲਾਕਾਂ ਦੇ ਵਿੱਚੋਂ, ਤਹਿਸੀਲਾਂ ਦੇ ਵਿੱਚੋਂ ਅੱਜ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਨ ਲਈ ਆਏ ਆ। ਪੰਜਾਬ ਸਰਕਾਰ ਜਦੋਂ ਹੋਂਦ ਵਿੱਚ ਆਈ ਸੀਗੀ ਅੱਜ ਤੋਂ ਚਾਰ ਸਾਲ ਪਹਿਲਾਂ, ਉਦੋਂ ਇਹਨਾਂ ਨੇ ਵਾਅਦੇ ਕੀਤੇ ਸੀ, ਤੁਹਾਡੀਆਂ ਮੰਗਾਂ ਮੰਨਾਂਗੇ, ਤੁਹਾਨੂੰ ਦਰਿਆ ਤੇ ਨਹੀਂ ਬੈਠਣ ਦਿਆਂਗੇ, ਤੁਹਾਡੀਆਂ ਸਾਰੀਆਂ ਮੰਗਾਂ ਮੰਨਾਂਗੇ। ਪਰ ਚਾਰ ਸਾਲ ਦੇ ਵਿੱਚ ਇਹਨਾਂ ਇੱਕ ਵੀ ਮੰਗ ਨਹੀਂ ਮੰਨੀ। ਤੁਸੀਂ ਦੇਖ ਰਹੇ ਹੋ ਸੱਤਰ ਸੱਤਰ ਸਾਲ ਦੇ, ਅੱਸੀ ਅੱਸੀ ਸਾਲ ਦੇ ਬਜ਼ੁਰਗ ਆ ਸੜਕਾਂ 'ਤੇ ਫਿਰ ਰਹੇ ਨੇ, ਇੰਨੀ ਧੁੱਪ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਆਪਣੇ ਹੱਕੀ ਮੰਗਾਂ ਮਨਾਉਣ ਲਈ ਆਏ ਨੇ। ਸਾਡੇ ਨਾਲ ਦੋ ਉਨਾਹਠ ਦਾ ਗੁਣਾਂਕ ਦਿੱਤਾ ਜਾ ਰਿਹਾ ਹੈ, ਨਾ ਡੀਏ ਦੀਆਂ ਕਿਸ਼ਤਾਂ ਦਿੱਤੀਆਂ ਜਾ ਰਹੀਆਂ ਨੇ, ਨਾ ਡੀਏ ਦੀਆਂ ਕਿਸ਼ਤਾਂ ਬਕਾਇਆ ਦਿੱਤਾ ਜਾ ਰਿਹਾ ਹੈ। ਕੱਚੇ ਮੁਲਾਜ਼ਮ ਪੱਕੇ ਨਹੀਂ ਕੀਤੇ ਜਾ ਰਹੇ। ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ ਜਾ ਰਹੀ। ਕੋਈ ਵੀ ਮੰਗ ਮੰਨੀ ਨਹੀਂ ਜਾ ਰਹੀ, ਸਭ ਲਿਫਾਫੇਬਾਜ਼ੀ ਹੈ। ਇਹ ਕਹਿੰਦੇ ਅੱਗੇ ਨੂੰ ਅਸੀਂ ਆਵਾਂਗੇ, ਇਹ ਬਿਲਕੁਲ ਨਹੀਂ ਆਉਣਗੇ, ਨਾ ਅਸੀਂ ਆਉਣ ਦਿਆਂਗੇ। ਪਹਿਲਾਂ ਅਸੀਂ ਬਦਲਾਅ ਦੀ ਨੀਤੀ ਕਰਕੇ ਜੇ ਕੋਈ ਬਦਲਾਅ ਆਊਗਾ, ਕੋਈ ਬਦਲਾਅ ਆਊਗਾ, ਪਰ ਬਦਲਾਅ ਕੋਈ ਆਇਆ ਨਹੀਂ। ਇਸ ਕਰਕੇ ਬਦਲਾਅ ਕਰਕੇ ਅੱਜ ਇਹ ਬਾਨਵੇਂ ਸੀਟਾਂ ਲੈ ਗਏ ਸੀਗੇ। ਮੈਂ ਦਾਅਵੇ ਨਾਲ ਕਹਿਣਾ, ਅੱਜ ਵਿਧਾਨ ਸਭਾ ਦੀਆਂ ਚੋਣਾਂ ਹੋ ਜਾਣ, ਇਹਨਾਂ ਨੂੰ ਪੰਜ ਸੀਟਾਂ ਨਹੀਂ ਆਉਣੀਆਂ ਹੈ। ਸੋ ਅਸੀਂ ਅੱਜ ਮੁਲਾਜ਼ਮ ਤੇ ਪੈਨਸ਼ਨਰ, ਮੁਲਾਜ਼ਮ ਤੇ ਪੈਨਸ਼ਨ ਸਾਂਝੇ ਫਰੰਟ ਵੱਲੋਂ ਇਕੱਠੇ ਹੋਏ ਹਾਂ। ਅਸੀਂ ਅੱਜ ਪੰਜਾਬ ਸਰਕਾਰ ਪਿੱਟ ਸਿਆਪਾ ਕਰਕੇ ਲੋਕਾਂ ਨੂੰ ਦੱਸਾਂਗੇ ਵੀ ਇਹਨਾਂ ਗੱਲਾਂ 'ਚ ਨਾ ਆਈਓ। ਇਹ ਮਾਸਟਰਾਂ ਨੂੰ ਕੁੱਟਦੇ ਨੇਗੇ, ਸਾਡੇ ਧੀਆਂ ਭੈਣਾਂ ਦੀਆਂ ਚੁੰਨੀਆਂ ਲਾਹੀਆਂ ਜਾਂਦੀਆਂ ਨੇਗੀਆਂ। ਜੋ ਜੋ ਜਾਇਜ਼ ਤੇ ਹੱਕੀ ਮੰਗਾਂ ਲਈ ਸੰਘਰਸ਼ ਕਰਦੇ ਨੇ, ਉਹਨੂੰ ਡਾਂਗਾਂ ਨਾਲ ਕੁੱਟਿਆ ਜਾਂਦਾ ਹੈ। ਸੋ ਪੰਜਾਬ ਸਰਕਾਰ ਦੇ ਖਿਲਾਫ ਅਸੀਂ ਅੱਜ ਵੱਧ ਚੜ੍ਹ ਕੇ ਰੋਸ ਮੁਜ਼ਾਹਰਾ ਕਰਾਂਗੇ ਪੰਜਾਬ ਪੱਧਰ ਤੇ, ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਦੇ ਬੈਨਰ ਥੱਲੇ।
ਹੂੰ ਜੀ, ਤੁਸੀਂ ਇੱਥੇ ਮੰਗਾਂ ਮਨਵਾਉਣ ਲਈ ਲੁਧਿਆਣੇ ਆਏ ਹੋ, ਪਰ ਸਰਕਾਰ ਕਹਿੰਦੀ ਰਹੀ ਹੈ ਸਾਡੇ ਲੀਡਰ ਸੱਥਾਂ ਵਿੱਚ ਆਇਆ ਕਰਨਗੇ, ਸੱਥਾਂ ਵਿੱਚੋਂ ਸਰਕਾਰ ਚੱਲੂਗੀ। ਚੱਲਦੀ ਹੈ ਸੱਥਾਂ ਵਿੱਚੋਂ ਸਰਕਾਰ ਜੀ ਇਹ?
ਮੈਂ Gurdeep Singh Walia, chief adviser, Punjab state pension confederation, ਸੋ ਬੇਨਤੀ ਕਰਦਾ ਤੁਹਾਨੂੰ, ਧੰਨਵਾਦ ਕਰਦਾ ਤੁਸੀਂ ਕਵਰੇਜ ਕਰਨ ਆਏ ਹੋ। ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ, ਉਸ ਵੇਲੇ ਮੁੱਖ ਮੰਤਰੀ ਭਗਵੰਤ ਮਾਨ, ਚੀਮੇ ਹੋਣੀ, ਸਾਰੇ ਵਿੱਤ ਮੰਤਰੀ, ਸਾਰੇ ਵੱਡੇ ਵੱਡੇ ਵਾਅਦੇ ਕੀਤੇ ਪੰਜਾਬ ਦੀ ਜਨਤਾ ਨਾਲ, ਪਰ ਕੋਈ ਇਹਨਾਂ ਨੇ ਵਾਅਦਾ ਪੂਰਾ ਨਹੀਂ ਕੀਤਾ। ਆ ਪੈਨਸ਼ਨਰ ਕਾਂਗਰਸ ਤੇ ਅਕਾਲੀਆਂ ਤੋਂ ਨਾਰਾਜ਼ ਹੋ ਕੇ ਇਹਨਾਂ ਨੂੰ ਵੋਟਾਂ ਪਾਈਆਂ, ਪੈਨਸ਼ਨਰਾਂ ਨੇ ਪਾਈਆਂ, ਮੁਲਾਜ਼ਮਾਂ ਨੇ ਪਾਈਆਂ, ਕਿਸਾਨਾਂ ਨੇ ਪਾਈਆਂ, ਸਾਬਕਾ ਫੌਜੀਆਂ ਨੇ ਪਾਈਆਂ, ਪਰ ਕੋਈ ਪੰਜਾਬ ਦੀ ਜਨਤਾ ਬਹੁਤ ਨਾਰਾਜ਼ ਆ। ਸਵਾਏ ਲਾਰੇ ਲੱਪੇ ਤੋਂ ਹੋਰ ਇਹ ਕੁਝ ਨਹੀਂ ਕਰਦੇ। ਬਾਨਵੇਂ ਸੀਟਾਂ ਇਹਨਾਂ ਨੇ ਲਈਆਂ, ਹੁਣ ਚੋਣਾਂ ਕਰਾ ਲੈਣ, ਜਾਂ ਨੌ ਮਿਲਣਗੀਆਂ ਜਾਂ ਦੋ ਮਿਲਣਗੀਆਂ। ਅਕਾਲੀ ਦਲ ਦਾ ਹਾਲ ਦੇਖ ਲਓ ਕੀ ਆ ਪੰਜਾਬ 'ਚ, ਪੰਜ ਵਾਰੀ ਸਰਕਾਰ ਉਹਨਾਂ ਦੀ ਚੱਲੀ ਆ, ਪਰ ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ ਆ। ਹੁਣ ਇਹਨਾਂ ਨੂੰ ਨਕਾਰਨਾ, ਸਤਾਈ ਦੀ ਇਲੈਕਸ਼ਨ 'ਚ ਆ ਨੱਬੇ ਨੱਬੇ ਤਰਾਨਵੇਂ ਤਰਾਨਵੇਂ ਸਾਲ ਦੇ ਸੀਨੀਅਰ ਸਿਟੀਜ਼ਨ ਪੈਨਸ਼ਨਰ ਸੜਕਾਂ ਤੇ ਫਿਰ ਰਹੇ ਆ। ਗਰਮੀ ਬਾਰੇ ਤੁਹਾਨੂੰ ਪਤਾ ਹੀ ਆ ਜੀ ਵੀ ਕੀ ਹਾਲ ਹੈ ਗਰਮੀ ਦਾ, ਫੇਰ ਵੀ ਇਹ ਗਰਮੀ ਤੇ ਆਪਣੀ ਸਿਹਤ ਦੀ ਪਰਵਾਹ ਨਾ ਕਰਦੇ ਹੋਏ ਸੜਕਾਂ ਤੇ ਆਏ ਨੇ। ਇਹਨਾਂ ਨੂੰ ਦੱਸਣ ਲਈ ਆਏ ਨੇ ਮੁੱਖ ਮੰਤਰੀ ਨੂੰ ਤੇ ਕੇਜਰੀਵਾਲ ਨੂੰ, ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਵੀ ਜੇ ਅਸੀਂ ਵੋਟਾਂ ਤੁਹਾਡਾ ਕੰਮ ਨਾ ਕੀਤਾ ਸਾਨੂੰ ਵੋਟਾਂ ਨਾ ਪਾਈਓ। ਇਹਨਾਂ ਦੀ ਗੱਲ ਅਸੀਂ ਪੂਰੀ ਸੱਚੀ ਕਰਾਂਗੇ। ਇਹਨਾਂ ਨੇ ਕੰਮ ਨਹੀਂ ਕੀਤਾ ਪੰਜਾਬ ਦੀ ਜਨਤਾ ਦਾ, ਲਾਰੇ ਲੱਪੇ ਤੋਂ ਸਿਵਾਏ ਵਿੱਤ ਮੰਤਰੀ ਹੋਰ ਕੁਝ ਨਹੀਂ ਕਰਦਾ। ਆ ਜਿਹੜਾ ਕੇਜਰੀਵਾਲ ਹੈ ਉਹ ਵੀ ਪੰਜਾਬ ਦੇ ਖਜ਼ਾਨੇ ਨੂੰ ਲੁੱਟਣ ਲੱਗਿਆ ਹੋਇਆ। ਸਾਰੇ ਦਿੱਲੀ ਦੇ ਚੋਰ ਪੰਜਾਬ 'ਚ ਆ ਗਏ, ਪੰਜਾਬ 'ਚ ਆ ਕੇ ਦੋਨੇ ਹੱਥਾਂ ਨਾਲ ਲੁੱਟ ਰਹੇ ਨੇ ਔਰ ਮਸਲਾ ਕੋਈ ਵੀ ਹੱਲ ਨਹੀਂ ਹੋ ਰਿਹਾ। ਇਹ ਮਸਲੇ ਹੱਲ ਹੋਣਗੇ ਜਦੋਂ ਇਹ ਵੋਟਾਂ ਆਪਣੀ ਮਰਜ਼ੀ ਨਾਲ ਅਸੀਂ ਪਾਵਾਂਗੇ। ਜਿਹੜਾ ਕੰਮ ਕਰੂਗਾ ਉਹੀ ਹੱਕਦਾਰ ਹੈ ਸਾਡੀਆਂ ਵੋਟਾਂ ਦਾ। ਇਹ ਲਾਰਾ ਲੱਪਾ ਬਿਲਕੁਲ ਨਹੀਂ ਚੱਲਦਾ। ਮੈਂ ਸਰਕਾਰ ਨੂੰ ਅਪੀਲ ਕਰਦਾ ਵੀ ਇਹ ਹਾਲੇ ਵੀ ਸੰਭਲ ਜਾਓ, ਡੇਢ ਸਾਲ ਪਿਆ, ਛੇ ਮਹੀਨੇ ਆ ਤੇ ਸਾਲ ਅਗਲਾ, ਸਤਾਈ ਫਰਵਰੀ ਚ ਇਲੈਕਸ਼ਨ ਆ। ਜੇ ਸਾਡੇ ਮਸਲੇ ਹੱਲ ਹੋ ਗਏ ਤਾਂ ਅਸੀਂ ਤੁਹਾਨੂੰ ਵੋਟ ਪਾਉਣ ਲਈ ਵਿਚਾਰ ਕਰਾਂਗੇ। ਜੇ ਨਾ ਮਸਲੇ ਹੱਲ ਹੋਏ ਤੁਹਾਨੂੰ ਪੰਜਾਬ ਦੀ ਕਿਸੇ ਜਨਤਾ ਦੇ ਕਿਸੇ ਬੰਦੇ ਨੇ, ਨੌਜਵਾਨ ਨੇ, ਬਜ਼ੁਰਗ ਨੇ, ਬੀਬੀਆਂ ਭੈਣਾਂ ਨੇ, ਕਿਸੇ ਨੇ ਵੋਟ ਨਹੀਂ ਪਾਣੀ। ਸਿਵਾਏ ਲਾਰੇ ਲੱਪੇ ਤੋਂ, ਖਜ਼ਾਨਾ ਲੁੱਟਣ ਤੋਂ ਸਿਵਾਏ ਇਹਨਾਂ ਨੇ ਕੁਝ ਨਹੀਂ ਕੀਤਾ।
ਇੱਕ ਮਿੰਟ। ਪੰਜਾਬ ਸਰਕਾਰ ਨੇ ਪੰਜਾਬ ਸਰਕਾਰ ਨੇ ਪੇ ਕਮਿਸ਼ਨ ਰਿਕਮੈਂਡ ਕੀਤਾ ਸੀਗਾ। ਜੇ ਮੈਂ ਜੋਗਿੰਦਰ ਸਿੰਘ ਬੋਲਦਾ, ਜੇ ਤਾਂ ਸਰਕਾਰ ਦੇ ਫੈਸਲਾ ਹਾਈ ਕੋਰਟ ਫਿਰ ਫਿਰ ਤਾਂ ਬਹੁਤ ਹਾਈ ਕੋਰਟ ਬਹੁਤ ਚੰਗੀ ਹੈ। ਹੁਣ ਜੇ ਕਮਿਸ਼ਨ ਨੇ, ਜੱਜ ਨੇ ਫੈਸਲਾ ਕਰਤਾ ਵੀ ਮੁਲਾਜ਼ਮ ਨੂੰ ਆਹ ਦਿੱਤਾ ਜਾਵੇ, ਇਹਨਾਂ ਨੇ ਹਜੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ, ਨੌਂ ਸਾਲ ਦਾ ਇਹ ਹੋ ਗਏ ਤੇ ਸਾਢੇ ਤਿੰਨ ਸਾਲ ਹੋਰ ਬਕਾਇਆ ਉਹਨੇ ਪਾਤਾ, ਸਾਢੇ ਤਿੰਨ ਸਾਲ ਪਾਤਾ। ਜੇ ਪੇ ਕਮਿਸ਼ਨ ਰਿਕਮੈਂਡ ਕੀਤਾ ਉਹ ਕਿਉਂ ਨਹੀਂ ਦਿੰਦੇ? ਦੋ ਪੁਆਇੰਟ ਨੌਂ ਦਾ ਫਾਰਮੂਲਾ ਰਿਕਮੈਂਡ ਕੀਤਾ, ਉਹ ਕਿਉਂ ਨਹੀਂ ਦਿੰਦੇ? ਬਕਾਇਆ ਜਿਹੜਾ ਵਾ, ਹੁਣ ਇੰਨੇ ਬਜ਼ੁਰਗ ਆ, ਇੰਨੀ ਗਰਮੀ 'ਚ ਆ ਰਹੇ ਆ, ਵੀ ਤੁਸੀਂ ਉਹਨਾਂ ਨੂੰ ਪੈਸੇ ਦਿਓ। ਜਿਹੜੇ ਪੈਸੇ ਜਿਹੜੇ ਗਿਆ ਅਕਾਲੀ ਸਰਕਾਰ ਨੇ ਕੁਛ ਨਹੀਂ ਲਾਰੇ ਲਾਏ, ਉਹਨਾਂ ਦਾ ਹਾਲ ਬੇ ਹੋ ਰਿਹਾ। ਕਾਂਗਰਸੀਆਂ ਨੇ ਮ, ਅ, ਕਿ ਮਨਪ੍ਰੀਤ ਬਾਦਲ ਨੇ ਖਜ਼ਾਨਾ ਖਾਲੀ ਛੇ ਪੰਜ ਸਾਲ ਰਾਜ ਕੀਤਾ, ਇੱਕ ਵਾਰ ਛੇ ਪਰਸੈਂਟ ਡੀਏ ਦਿੱਤਾ। ਇਹ ਸਾਰਾ ਡੀਏ ਨੱਪੀ ਬੈਠੇ ਆ ਵੀ ਇਹ ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ। ਜੇ ਇਹਨਾਂ ਦੇ ਹੀ ਹਰ ਗਿਆ ਐਸ ਐਸ ਇਲੈਕਸ਼ਨ ਦੇ ਵਿੱਚ ਸਤਾਈ ਦੇ ਵਿੱਚ ਜਾਂ ਤਾਂ ਮਗਰੋਂ ਦੂਆ ਲੈ ਜਾਊਗਾ ਤੇ ਅੱਗੋਂ ਨੌ ਲੈ ਜਾਊਗਾ।
ਬਿਲਕੁਲ, ਇਹ ਜਿਵੇਂ ਕਹਿੰਦੇ ਰਹੇ ਕਿ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਦੀ ਗੱਲਬਾਤ ਸੁਣਦੀ ਹੈ, ਪਰ ਤੁਹਾਡੀ ਗੱਲਬਾਤ ਕਿਉਂ ਨਹੀਂ ਸੁਣੀ ਜਾ ਰਹੀ ਹੈ?
ਵੇਖੋ ਜੀ, ਇਹ ਜਦੋਂ ਸਰਕਾਰ ਬਣਨੀ ਸੀ ਨਾ, ਉਦੋਂ ਤੇ ਕਹਿੰਦੇ ਇਹ ਆਮ ਲੋਕਾਂ ਦੀ ਹੈ, ਇਹ ਝਾੜੂ ਦੀ ਸਰਕਾਰ ਹੈ, ਅਸੀਂ ਝਾੜੂ ਬਰਦਾਰ ਬਣ ਕੇ ਸੇਵਾ ਕਰਾਂਗੇ ਲੋਕਾਂ ਦੀ। ਪਰ ਜੋ ਹਾਲ ਮੁਲਾਜ਼ਮਾਂ ਦਾ ਇਹਨਾਂ ਨੇ ਕੀਤਾ, ਚਾਹੇ ਉਹ ਡੀਏ ਦੀ ਗੱਲ ਹੈ, ਪੰਜਾਬ ਸਰਕਾਰ ਨੂੰ ਪੰਜਾਬੀ ਪੰਜਾਬ ਪੰਜਾਬ ਨੂੰ ਲੋਕ ਬਾਹਰਲੇ ਸੂਬੇ ਜਿਹੜੇ ਉਹ ਦੇਖਦੇ ਹੁੰਦੇ ਸੀ ਵੀ ਪੰਜਾਬ ਨੇ ਕੀ ਦਿੱਤਾ ਤੇ ਅਸੀਂ ਉਸੇ ਵੇਲੇ ਦੇ ਦੇਣਾ। ਜੋ ਸੈਂਟਰ ਦਿੰਦੀ ਆ ਡੀਏ, ਉਹ ਡੀਏ ਸਾਨੂੰ ਮਿਲਦਾ, ਪੰਜਾਬ ਨੂੰ ਮਿਲਦਾ, ਸਾਰੇ ਸਟੇਟਾਂ ਨੂੰ ਮਿਲਦਾ। ਇਹਨਾਂ ਨੇ ਤੇਰਾਂ ਪਰਸੈਂਟ ਡੀਏ ਜਿਹੜਾ ਸਾਡਾ ਅਜੇ ਬਕਾਇਆ ਚੱਲ ਰਿਹਾ, ਪਚਵੰਜਾ ਪਰਸੈਂਟ ਡੀਏ ਸੈਂਟਰ ਦੇ ਰਹੀ ਆ, ਸਾਨੂੰ ਮਿਲ ਰਿਹਾ ਬਤਾਲੀ ਪਰਸੈਂਟ। ਉਹ ਦੂਸਰੀ ਗੱਲ, ਇਹਨਾਂ ਨੇ ਸੋਲਾਂ ਤੋਂ ਲੈ ਕੇ ਇੱਕੀ ਤੱਕ ਦਾ ਜਿਹੜਾ ਬਕਾਇਆ ਉਹ ਵੀ ਕਿੰਨੀਆਂ ਕਿਸ਼ਤਾਂ ਦੇ ਵਿੱਚ ਦੇ ਦਿੱਤਾ। ਮੇਰੀ ਮੈਂ ਸਾਬਕਾ ਪ੍ਰਧਾਨ ਗੁਰਦੀਪ ਸਿੰਘ ਕੂਕਾ, ਕਾਨੂੰਗੋ ਐਸੋਸੀਏਸ਼ਨ ਪੰਜਾਬ ਤੇ ਇਸ ਵੇਲੇ ਤਿਹੱਤਰ ਸਾਲ ਦਾ ਹੋ ਗਿਆ। ਸਾਡਾ ਪਤਾ ਨਹੀਂ ਦੋ ਸਾਲ ਆ, ਚਾਰ ਸਾਲ ਆ, ਪੰਜ ਸਾਲ ਆ, ਪਰ ਸਾਡਾ ਇਹ ਤਹੱਈਆ ਹੋਊਗਾ ਵੀ ਸਤਾਈ ਦੀ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਪੂਰਾ ਸਬਕ ਸਿਖਾਵਾਂਗੇ ਵੀ ਜੋ ਤੁਸੀਂ ਸਾਡੇ ਨਾਲ ਵਿਵਹਾਰ ਕਰ ਰਹੇ ਹੋ, ਉਹ ਉਦੋਂ ਜ਼ਿਆਦਾ ਵਧੀਆ ਵਿਵਹਾਰ ਤੁਹਾਡੇ ਨਾਲ ਕਰਾਂਗੇ। ਤੁਹਾਨੂੰ ਜਿਹੜੀਆਂ ਜਿੱਤਾਂ ਦੀਆਂ ਆਸਾਂ ਪਈਆਂ ਨਾ, ਜਿੱਤ ਜਿੱਤਾਂਗੇ ਅਸੀਂ, ਬਿਲਕੁਲ ਜਿੱਤਣ ਨਹੀਂ ਦੇਵਾਂਗੇ। ਤੁਹਾਡੀ ਮੁਰਦਾਬਾਦ ਹਰ ਥਾਂ ਕਰਾਂਗੇ। ਅੱਜ ਵੀ ਇਸੇ ਗੱਲ ਦੇ ਉੱਤੇ ਸਾਡੇ ਪੈਨਸ਼ਨਰ ਵੀਰ ਜਿਹੜੇ ਆ, ਇਸ ਵੇਲੇ ਇੱਥੇ ਚਰਨਜੀਤ ਸਿੰਘ ਮੇਰੇ ਕੋਲ ਆ, ਉਹ ਅੱਸੀ ਸਾਲ ਦਾ ਬੰਦਾ, ਅੱਸੀ ਅੱਸੀ ਸਾਲ ਦੇ ਵਿੱਚ ਇੱਥੇ ਆਏ ਨੇ। ਕਿਉਂ ਆਉਣਾ ਪਿਆ? ਅੱਸੀ ਸਾਲ ਦਾ ਬੰਦਾ ਜਿਹੜਾ ਪੈਨਸ਼ਨਰ ਆ, ਔਰ ਇਹ ਇਹਨਾਂ ਤੋਂ ਲੋਕਾਂ ਤੋਂ ਤੰਗ ਹੋ ਕੇ ਜਨਤਾ ਇੱਥੇ ਇਕੱਠੀ ਹੋਈ ਆ। ਕੋਈ ਬਜ਼ੁਰਗ ਜਿਹੜਾ ਸੱਤਰ ਪਝੱਤਰ ਸਾਲ ਦੇ ਤੋਂ ਵੱਧ ਨੇ ਲੋਕ, ਉਹ ਉਹਨਾਂ ਨੇ ਜੀਣਾ ਕਿੰਨਾ ਗਿਆ, ਦੋ ਸਾਲ, ਚਾਰ ਸਾਲ। ਪਰ ਇਹ ਸਰਕਾਰ ਨੂੰ ਸ਼ਰਮ ਹੀ ਹੈ ਨਹੀਂ। ਮੀਟਿੰਗਾਂ ਕਰਦੀ ਆ, ਕੋਰਟਾਂ ਦੇ ਫੈਸਲੇ ਹੁੰਦੇ ਆ, ਕੋਰਟਾਂ ਦੇ ਕੋਈ ਇੰਪਲੀਮੈਂਟ ਨਹੀਂ ਹੁੰਦਾ, ਕੰਟੈਂਪਟ ਆਫ ਕੋਰਟਾਂ ਚੱਲਦੀਆਂ, ਉਸ ਤੋਂ ਬਾਅਦ ਵੀ ਇਹਨਾਂ ਨੂੰ ਕੋਈ ਸ਼ਰਮ ਨਹੀਂ ਆਉਂਦੀ। ਕੋਰਟਾਂ ਇਹਨਾਂ ਦੀ ਦੁਰਲਾਹਤ ਵੀ ਕਰਦੀਆਂ, ਫਿਰ ਵੀ ਇਹ ਇਹਨਾਂ ਦੇ ਟਸ ਤੋਂ ਮਸ ਨਹੀਂ ਹੁੰਦੀ। ਇਹ ਕੀ ਚਾਹੁੰਦੇ ਆ ਵੀ ਸਤਾਈ ਨੂੰ ਅਸੀਂ ਬਣ ਜਾਂਗੇ? ਬਿਲਕੁਲ ਸਤਾਈ ਦੀ ਇਲੈਕਸ਼ਨ 'ਚ ਇਹਨਾਂ ਦਾ ਪੂਰਾ ਬਾਈਕਾਟ ਕਰਾਂਗੇ ਜਿੰਨਾ ਸਾਡੇ 'ਚ ਦਮ ਆ। ਚਾਹੇ ਅਸੀਂ ਬਜ਼ੁਰਗ ਆ, ਪਰ ਕੋਈ ਵੀ ਸਰਕਾਰ ਜਿਹੜੀ ਆ ਮੁਲਾਜ਼ਮਾਂ ਨਾਲ, ਪੈਨਸ਼ਨਰਾਂ ਨਾਲ ਵਿਗਾੜ ਕੇ ਆਪਣੀ ਕੁਰਸੀ ਹਾਸਲ ਨਹੀਂ ਕਰ ਸਕੀ। ਇਹ ਰਿਕਾਰਡ ਆ ਇਹ ਸਰਕਾਰ ਦਾ, ਪੁਰਾਣੀਆਂ ਸਰਕਾਰਾਂ ਦਾ ਰਿਕਾਰਡ ਆ। ਸੋ ਮੇਰੀ ਬੇਨਤੀ ਹੈ ਸਰਕਾਰ ਨੂੰ ਵੀ ਇਹ ਜਿਹੜੀਆਂ ਚੀਜ਼ਾਂ ਭੁੱਲ ਜਾਓ ਕਿ ਅਸੀਂ ਸਤਾਈ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ। ਬਿਲਕੁਲ ਕਦਾ ਵੀ ਇਹ ਨਹੀਂ ਆਉਣੀ ਔਰ ਨਾ ਮੁਲਾਜ਼ਮ ਆਉਣ ਦੇਣਗੇ, ਇਹਨਾਂ ਦੀ ਫੱਟੀ ਪੋਚ ਕੇ ਰੱਖ ਦੇਣਗੇ। ਇਹ ਪਟਿਆਲੇ ਦੇ ਮੁਕਾਮ ਤੇ ਇਹੋ ਜਿਹੜਾ ਅੱਜ ਖਜ਼ਾਨਾ ਮੰਤਰੀ ਬਣਿਆ, ਮੈਂ ਉਸ ਮੀਟਿੰਗ ਦੇ ਵਿੱਚ ਸੀ, ਇਹਨੇ ਕਿਹਾ ਅਸੀਂ ਪੈਨਸ਼ਨ ਲਾਗੂ ਕਰਾਂਗੇ, ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਸਾਨੂੰ ਤੁਸੀਂ ਵੋਟਾਂ ਪਾਓ। ਲੋਕਾਂ ਨੇ ਵਿਸ਼ਵਾਸ ਰੱਖ ਕੇ ਇਹਨਾਂ ਲੋਕਾਂ ਨੂੰ ਵੋਟਾਂ ਪਾਈਆਂ, ਪਰ ਆਏ ਜੇ ਗੱਲ ਕਰਨ ਨੂੰ, ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ ਸਾਡੀ। ਸੋ ਮੇਰੀ ਤਾਂ ਇਹੋ ਹੀ ਆ ਵੀ ਆਹ ਜਿਹੜਾ ਸਾਡਾ ਇਕੱਠ ਆ, ਇਹ ਇੱਕ ਦਿਨ ਜ਼ਰੂਰ ਰੰਗ ਲਿਆਊਗਾ। ਜਾਂ ਤੇ ਇਹ ਸਰਕਾਰ ਰਹੂਗੀ, ਅਸੀਂ ਤੇ ਰਹਿਣਾ ਜਾਂ ਨਹੀਂ ਰਹਿਣਾ, ਸਾਡਾ ਪਰਮਿਟ ਕੋਈ ਏਡਾ ਜ਼ਿਆਦਾ ਨਹੀਂ ਹੈਗਾ। ਇਸ ਵੇਲੇ ਚੁਹੱਤਰ ਸਾਲ ਦੇ ਆ, ਹੋਰ ਛੇ ਸਾਲ ਜੀ ਜਾਂਗੇ, ਪਰ ਇਹ ਸਰਕਾਰਾਂ ਦੀ ਦੁਰਲਾਨਤ ਜਿਹੜੀ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਇੱਕ ਇਤਿਹਾਸ ਜਿਹੜਾ ਅੱਖਰਾਂ, ਕਾਲੇ ਅੱਖਰਾਂ 'ਚ ਲਿਖਿਆ ਜਾਊਗਾ ਕਿ ਇਹ ਬਜ਼ੁਰਗ ਲੋਕਾਂ ਨੂੰ ਵੀ ਇਹਨਾਂ ਨੇ ਤੰਗੀ ਦਿੱਤੀ ਆ ਤੇ ਉਹਨਾਂ ਨੂੰ ਇਨਸਾਫ ਨਹੀਂ ਦਵਾਇਆ। ਜੈ ਯੂਨੀਅਨ, ਜੈ ਸੰਘਰਸ਼।
ਜੀ ਜੀ ਜਿਵੇਂ
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਧੰਨਵਾਦ।
ਜਿਵੇਂ ਮੁਲਾਜ਼ਮਾਂ ਦੀਆਂ ਵੋਟਾਂ ਪਾਈਆਂ, ਜਦੋਂ ਮਤਲਬ ਬੈਲਟ ਪੇਪਰ ਵਾਲੀਆਂ ਵੋਟਾਂ ਖੁੱਲੀਆਂ ਤਾਂ ਸਰਕਾਰ ਉਦੋਂ ਬਣ ਗਈ ਸੀਗੀ, ਹੁਣ ਕਿਵੇਂ ਲੱਗ ਰਿਹਾ? ਉਦੋਂ ਵੋਟਾਂ ਪਾਈਆਂ ਸੀ ਤੇ ਅੱਜ ਕੀ ਹੋ ਰਿਹਾ?
ਮੈਂ ਸੀ ਆਵਾਜ਼ ਆਉਂਦੀ ਹੈ ਜੀ? ਮੈਂ ਸੀਨੀਅਰ ਮੀਤ ਪ੍ਰਧਾਨ ਪੈਨਸ਼ਨ ਐਸੋਸੀਏਸ਼ਨ ਜਗਰਾਉਂ ਸਰਦਾਰ ਮਨਜੀਤ ਸਿੰਘ ਸਵੱਦੀ।
ਅਸੀਂ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਬੜੀ ਇਮਾਨਦਾਰੀ ਨਾਲ ਜਿਤਾਇਆ ਸੀ, ਪਰ ਸਭ ਤੋਂ ਨਿਕੰਮੀ ਸਰਕਾਰ ਇਹ ਸਾਬਤ ਹੋਈ ਆ। ਇਸ ਤੋਂ ਕਿਸੇ ਕਿਸਮ ਦੀ ਸਾਨੂੰ ਆਸ ਨਹੀਂ। ਅਸੀਂ ਤਕਰੀਬਨ ਮੇਰੇ ਨਾਲ ਜਿੰਨੇ ਸਾਥੀ ਆਏ ਆ, ਉਹ ਪੈਂਹਠ ਛਿਆਹਠ ਸਾਲ ਦੀ ਉਮਰ ਤੋਂ ਵੱਧਦੇ ਆ। ਤੇ ਸਾਡੀ ਜਿਹੜੀ ਮੇਨ ਮੰਗ ਆ ਵੀ ਇੱਕ ਤਾਂ ਸਾਢੇ ਪੰਜ ਸਾਲ ਦਾ ਬਕਾਇਆ ਦਿੱਤਾ ਜਾਵੇ, ਇੱਕ ਜਿਹੜੀਆਂ ਡੀਏ ਦੀਆਂ ਕਿਸ਼ਤਾਂ ਦਿੱਤੀਆਂ ਜਾਣ, ਇੱਕ ਜਿਹੜੇ ਭੱਤੇ ਮਤਲਬ ਰੋਕੇ ਹੋਏ ਬਹਾਲ ਕੀਤੇ ਜਾਣ। ਇਸ ਤੋਂ ਇਲਾਵਾ ਜਿਹੜੇ ਕੱਚੇ ਕੰਮ ਉਹ ਪੱਕੇ ਕੀਤੇ ਜਾਣ। ਹਜ਼ਾਰਾਂ ਕਰਮਚਾਰੀ ਘੱਟੋ ਘੱਟ ਬਿਜਲੀ ਬੋਰਡ 'ਚ ਮਤਲਬ ਕਰੰਟ ਲੱਗਣ ਨਾਲ ਮੌਤ ਹੋ ਰਹੀ ਆ। ਇਸ ਤੋਂ ਇਲਾਵਾ ਜੋ ਹੈਗਾ, ਅਸੀਂ ਇਸ ਸਰਕਾਰ ਦੀ ਮਤਲਬ ਨਿਖੇਧੀ ਵੀ ਕਰਦੇ ਹਾਂ ਵੀ ਜੋ ਇਹਨੇ ਮਾੜੇ ਪਾਸੇ ਨੂੰ ਚੱਲੀ ਹੋਈ ਆ। ਉਮੀਦ ਆ ਵੀ ਜੇ ਅਸੀਂ ਇਸ ਮੁਤਾਬਕ ਚੱਲਦੇ ਰਹੇ, ਅਸੀਂ ਕਿਉਂਕਿ ਪ੍ਰੋਟੈਸਟ ਅਸੀਂ ਬੰਦ ਨਹੀਂ ਕਰਨਾ, ਅਸੀਂ ਧਰਨੇ ਮੁਜ਼ਾਹਰੇ, ਕਿਉਂਕਿ ਹਾਲਾਂਕਿ ਸਾਡੀ ਹੁਣ ਦੇਖ ਲਓ ਅੱਜ ਸੰਤਾਲੀ ਤੇ ਟੈਂਪਰੇਚਰ ਆ, ਫੇਰ ਵੀ ਸਾਥੀ ਸਾਡੇ ਸਾਥੀ ਅੱਜ ਇੱਥੇ ਪਹੁੰਚੇ ਹੋਏ ਆ। ਅਸੀਂ ਇਹ ਸਰਕਾਰ ਦੇ ਨੱਕ ਦਮ ਲਿਆਵਾਂਗੇ ਤੇ ਜਿਹੜੀਆਂ ਸਾਡੀਆਂ ਸਾਢੇ ਪੰਜ ਸਾਲ ਦਾ ਬਕਾਇਆ, ਡੀਏ ਦੀਆਂ ਕਿਸ਼ਤਾਂ, ਹੋਰ ਵੀ ਜਿਹੜੇ ਵਾਧੇ ਘਾਟੇ ਲੈਣ ਜੋਗਾ ਇਹ ਸਰਕਾਰ ਤੋਂ ਲੈ ਕੇ ਕਹਿਣਗੇ, ਇਹਦੀ ਸੰਘੀ ਨੱਪਾਂਗੇ। ਤੇ ਪੰਜਾਬ ਸਰਕਾਰ ਮੁਰਦਾਬਾਦ।
ਤਾਂ ਜਿਹੜਾ ਲੁਧਿਆਣੇ ਧਰਨਾ ਲੱਗਾ, ਲਗਾਤਾਰ ਗੱਲਬਾਤ ਕਰ ਰਹੇ ਆ, ਕਿਵੇਂ ਦੇਖਦੇ ਹੋ ਜੀ ਅੱਜ ਲੁਧਿਆਣੇ ਪਹੁੰਚਣ ਦਾ ਮੁੱਖ ਕਾਰਨ ਕੀ ਹੈ ਤੁਹਾਡਾ?
ਅੱਜ ਜੀ ਲੁਧਿਆਣੇ ਪਹੁੰਚਣ ਦਾ ਮੁੱਖ ਕਾਰਨ ਇਹ ਹੈ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ, ਜਿਹੜੀ ਪਿਛਲੇ ਤਿੰਨ ਸਾਲਾਂ ਤੋਂ ਹੋਂਦ ਦੇ ਵਿੱਚ ਆਈ ਹੋਈ ਆ, ਉਹਨੇ ਅੱਜ ਤੱਕ ਨਾ ਕੱਚੇ ਕਾਮਿਆਂ ਨੂੰ ਪੱਕੇ ਕਰਨ ਦਾ ਕੋਈ ਯਤਨ ਕੀਤਾ। ਪੋਸਟਰਾਂ ਦੇ ਵਿੱਚ ਜ਼ਰੂਰ ਹੈ, ਹਕੀਕਤ ਦੇ ਵਿੱਚ ਕਿਤੇ ਨਹੀਂ ਹੈ ਕੱਚੇ ਕਾਮੇ ਪੱਕੇ ਕੀਤੇ। ਇਸੇ ਤਰ੍ਹਾਂ ਹੀ ਪੁਰਾਣੀ ਪੈਨਸ਼ਨ ਬਹਾਲ ਹੈ, ਉਹ ਨਹੀਂ ਕੀਤੀ ਗਈ। ਇਸੇ ਤਰ੍ਹਾਂ ਹੀ ਮੁਲਾਜ਼ਮਾਂ ਦੀਆਂ ਡੀਏ ਦੀਆਂ ਕਿਸ਼ਤਾਂ ਨੇ, ਡੀਏ ਦਾ ਬਕਾਇਆ ਹੈ ਤੇ ਮਹਿਕਮਿਆਂ ਦਾ ਨਿੱਜੀਕਰਨ ਹੈ, ਅਨੇਕਾਂ ਮਸਲੇ ਆ ਇਸ ਤਰ੍ਹਾਂ ਦੇ। ਔਰ ਪੈਨਸ਼ਨਰਾਂ ਦੇ ਉੱਤੇ ਦੋ ਪੁਆਇੰਟ ਉਨਾਹਠ ਦਾ ਜਿਹੜਾ ਗੁਣਾਂਕ ਹੈ, ਉਹਨੂੰ ਲਾਗੂ ਕਰਨ ਦੀ ਗੱਲ ਸੀ, ਉਹ ਨਹੀਂ ਇਹਨਾਂ ਨੇ ਪੰਜਾਬ ਸਰਕਾਰ ਨੇ ਲਾਗੂ ਕੀਤੀ। ਇਸ ਕਰਕੇ ਇਹ ਬਹੁਤ ਸੰਵੇਦਨਸ਼ੀਲ ਮਸਲਾ। ਪੰਜਾਬ ਦੀ ਸਰਕਾਰ ਕਹਿੰਦੀ ਕੁਝ ਹੋਰ ਆ ਅਸਲ ਦੇ ਵਿੱਚ ਥੱਲੇ ਗਰਾਊਂਡ ਲੈਵਲ ਤੇ, ਤੇ ਕਰਦੀ ਕੁਝ ਹੋਰ ਆ। ਜਾਣੀ ਕਹਿੰਦੀ ਤਾਂ ਉਹ ਲੋਕ ਪੱਖੀ ਗੱਲਾਂ ਨੇ ਜਿਹੜੀਆਂ ਕਦੇ ਕਹਿੰਦੇ ਆ ਵੀ ਅਸੀਂ ਪੰਜਾਬ ਦੇ ਵਿੱਚ ਕੋਈ ਕੱਚਾ ਕਾਮਾ ਨਹੀਂ ਰਹਿਣ ਦੇਣਾ, ਕਦੇ ਕਹਿੰਦੇ ਆ ਵੀ ਪੁਰਾਣੀ ਪੈਨਸ਼ਨ ਅਸੀਂ ਬਹਾਲ ਕਰਾਂਗੇ। ਔਰ ਕੱਚੇ ਕਾਮਿਆਂ ਦੀ ਹਾਲਾਤ ਇਹ ਹੋ ਗਈ ਵੀ ਜਿਹੜੇ ਕੱਚੇ ਕਾਮੇ ਪਹਿਲਾਂ ਤੋਂ ਸੀਗੇ ਉਹ ਤਾਂ ਸੀਗੇ ਹੀ ਸੀਗੇ, ਨਾਲ ਜਿਹੜੇ ਮੁਹੱਲਾ ਕਲੀਨਿਕ ਨੇ ਉਹਨਾਂ ਦੇ ਵਿੱਚ ਜਿਹੜੇ ਮੁਲਾਜ਼ਮ ਰੱਖੇ ਨੇ ਉਹ ਕੱਚੇ ਕਾਮਿਆਂ ਤੋਂ ਵੀ ਥੱਲੇ ਵਾਲੀ ਕੈਟਾਗਰੀ ਭਰਤੀ ਕਰਤੀ। ਜਾਣੀ ਇੱਕ ਮਰੀਜ਼ ਦੇਖਣ ਵਾਸਤੇ ਕਿਸੇ ਨੂੰ ਬਾਰਾਂ ਰੁਪਏ ਮਿਲਦੇ ਆ, ਕਿਸੇ ਨੂੰ ਚੌਦਾਂ ਰੁਪਏ ਮਿਲਦੇ ਆ, ਉਹ ਮੁਲਾਜ਼ਮਾਂ ਦੀ ਕੈਟਾਗਰੀ 'ਚ ਹੀ ਨਹੀਂ ਆਉਂਦੇ। ਜਾਣੀ ਦੀ ਸਰਕਾਰੀ ਮਹਿਕਮੇ ਨੇ ਜਿਹੜੇ, ਉਹਨਾਂ ਦਾ ਭੋਗ ਪਾਇਆ ਜਾ ਰਿਹਾ। ਇਸ ਕਰਕੇ ਜਿਹੜੇ ਮੁਲਾਜ਼ਮ ਨੇ, ਪੈਨਸ਼ਨਰ ਨੇ, ਆਮ ਲੋਕ ਨੇ, ਉਹਨਾਂ ਦੇ ਵਿੱਚ ਸਰਕਾਰ ਦੇ ਪ੍ਰਤੀ ਬਹੁਤ ਗੁੱਸਾ। ਉਸ ਗੁੱਸੇ ਦਾ ਇਜ਼ਹਾਰ ਕਰਨ ਦੇ ਲਈ ਜਿਹੜਾ ਸੰਵਿਧਾਨ ਹੈ ਸਾਨੂੰ ਇਸ ਗੱਲ ਦੀ ਆਜ਼ਾਦੀ ਦਿੰਦਾ ਵੀ ਤੁਸੀਂ ਯਾਰ ਵੀ ਆਪਦੀ ਗੱਲ ਜਿਹੜੀ ਆ ਤੁਸੀਂ ਰੱਖ ਸਕਦੇ ਹੋ। ਅਸੀਂ ਲੁਧਿਆਣਾ ਦੇ ਲੋਕਾਂ ਨੂੰ ਇਹ ਗੱਲ ਦੱਸਣ ਆਏ ਆ ਇਸ ਮੌਕੇ ਦੇ ਉੱਤੇ ਵੀ ਪੰਜਾਬ ਦੀ ਸਰਕਾਰ ਦੇ ਜਿਹੜੇ ਵਾਅਦੇ ਆ ਉਹ ਇਹਨਾਂ ਨੇ ਕੋਈ ਇੱਕ ਵੀ ਵਾਅਦਾ ਜਿਹੜਾ ਉਹ ਨਿਭਾਇਆ ਨਹੀਂ ਹੈ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਭਾਰੂ ਆ, ਪੰਜਾਬ ਦੇ ਵਿੱਚ ਪੁਲਿਸ ਸਟੇਟ ਪੰਜਾਬ ਨੂੰ ਬਣਾਇਆ ਜਾ ਰਿਹਾ, ਪੰਜਾਬ ਦੇ ਮੁਲਾਜ਼ਮਾਂ ਕਿਸਾਨਾਂ ਮਜ਼ਦੂਰਾਂ ਨੂੰ ਕੁੱਟ ਕੇ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਦੇ ਵਿੱਚ ਪੈਨਸ਼ਨ ਨਹੀਂ ਬਹਾਲੀ ਕੀਤੀ ਜਾ ਰਹੀ। ਇਸ ਕਰਕੇ ਅਸੀਂ ਕਹਿਣ ਆਏ ਹਾਂ ਵੀ ਜਿਹੜਾ ਕੁਛ ਇਹ ਕਹਿੰਦੇ ਆ ਉਹ ਸੱਚ ਨਹੀਂ ਹੈ। ਇਹਨਾਂ ਦੇ ਮਤਲਬ ਝੂਠੇ ਦਾਅਵਿਆਂ ਦੇ ਵਿੱਚ ਨਾ ਫਸ ਜਿਓ।
ਪਰ ਸਰਕਾਰ ਜਿਹੜੀ ਕਰੋੜਾਂ ਰੁਪਇਆ ਕਰਜ਼ਾ ਲੈ ਰਹੀ ਹੈ, ਉਹ ਫਿਰ ਪੈਸਾ ਜਿਹੜਾ ਸਾਰਾ ਜਾ ਕਿੱਧਰ ਰਿਹਾ ਪੰਜਾਬ ਦਾ? ਇਹਨਾਂ
ਪੰਜਾਬ ਦੀ ਜਿਹੜੀ ਕਰੋੜਾਂ ਰੁਪਏ ਸਰਕਾਰ ਲੈ ਰਹੀ ਆ ਜਾਂ ਕਰਜ਼ਾ ਲੈ ਰਹੀ ਆ, ਉਹਦੀ ਵੱਡਾ ਹਿੱਸਾ ਦਾ ਕਰਜ਼ਾ ਜਿਹੜਾ ਹੈਗਾ ਉਹਦੇ ਕਿਸ਼ਤ ਮੋੜਨ ਤੇ ਹੀ ਹੈ। ਦੂਸਰੀ ਗੱਲ, ਆਪਦੀ ਐਸੋ ਇਸ਼ਰਤ ਆ, ਉਹਨੂੰ ਅੱਗੇ ਪ੍ਰਮੋਟ ਕੀਤਾ ਜਾ ਰਿਹਾ ਹੈ। ਤੀਸਰੀ ਗੱਲ ਆ, ਜਿਹੜੀ ਪੰਜਾਬ ਧੂੰਆਂਧਾਰ ਪ੍ਰਚਾਰ ਕਰ ਰਹੀ ਹੈ, ਪੋਸਟਰ ਲਗਾਏ ਜਾ ਰਹੇ ਆ, ਕਰੋੜਾਂ ਰੁਪਏ ਪੰਜਾਬ ਦੇ ਜਾਣੀ ਉਸ ਗੱਲ ਦੇ ਉੱਤੇ ਬਰਬਾਦ ਕੀਤੇ ਜਾ ਰਹੇ ਆ, ਜਿਹਦਾ ਕਰਕੇ ਮਤਲਬ ਸਰਕਾਰ ਦਾ ਜਿਹੜਾ ਖਜ਼ਾਨਾ ਗਾ ਉਹਨੂੰ ਸਾਰਥਕ ਕੰਮਾਂ ਦੇ ਵਿੱਚ ਵਰਤਣ ਦੀ ਬਜਾਏ ਸਿਰਫ ਫੋਕੀ ਸ਼ੋਹਰਤ ਵਰਤਣ ਦੇ ਲਈ, ਵੋਟਾਂ ਬਟੋਰਨ ਦੇ ਲਈ ਉਹਨੂੰ ਵਰਤਿਆ ਜਾ ਰਿਹਾ, ਜਿਹਦਾ ਕਰਕੇ ਮੁਲਾਜ਼ਮ ਪੈਨਸ਼ਨਰ ਸਾਰੇ ਇਸ ਗੱਲ ਦੇ ਉੱਤੇ ਗੁੱਸੇ ਨੇ ਤੇ ਦੁਖੀ ਵੀ ਨੇ। ਉਸ ਗੁੱਸੇ ਦਾ ਪ੍ਰਗਟਾਵਾ ਕਰਨ ਦੇ ਲਈ ਅੱਜ ਲੁਧਿਆਣੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਾਣੀ ਜਿਹੜੇ ਪੈਨਸ਼ਨਰ ਨੇ ਉਹ ਪਹੁੰਚੇ ਨੇ, ਜਿਹੜੇ ਮੁਲਾਜ਼ਮ ਨੇ ਉਹ ਪਹੁੰਚੇ ਨੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਜਿਹੜੀ ਸਰਕਾਰ ਆ ਉਹ ਜਿਹੜੀ ਲੋਕਾਂ ਦੀ ਗੱਲ ਨਹੀਂ ਸੁਣਦੀ, ਲੋਕਾਂ ਦੇ ਹਿਤੈਸ਼ੀ ਹੋਣ ਦਾ ਦਾਅਵਾ ਜ਼ਰੂਰ ਕਰਦੀ ਆ। ਇੱਥੇ ਭ੍ਰਿਸ਼ਟਾਚਾਰ ਦਾ ਬੋਲਬਾਲਾ, ਮਹਿਕਮਿਆਂ ਨੂੰ ਖਤਮ ਕੀਤਾ ਜਾ ਰਿਹਾ। ਤੁਸੀਂ ਦੇਖਿਆ ਹੋਣਾ ਬਿਜਲੀ ਬੋਰਡ ਖਤਮ ਕਰਤਾ, ਪਿੰਡਾਂ ਦੇ ਵਿੱਚ ਵਾਟਰ ਬਾਕਸ ਖਤਮ ਕਰਤੇ, ਪਿੰਡਾਂ ਦੇ ਵਿੱਚ ਡਿਸਪੈਂਸਰੀਆਂ ਖਤਮ ਕੀਤੀਆਂ ਜਾ ਰਹੀਆਂ ਨੇ, ਰੂਰਲ ਮੈਡੀਕਲ ਫੈਸਿਲਿਟੀਆਂ ਖਤਮ ਕੀਤੀਆਂ ਜਾ ਰਹੀਆਂ ਨੇ, ਜਿਹਦਾ ਕਰਕੇ ਜਾਣੀ ਸ਼ਹਿਰਾਂ ਦੇ ਹਸਪਤਾਲਾਂ ਦੇ ਵਿੱਚ, ਵੱਡੇ ਹਸਪਤਾਲਾਂ ਦੇ ਵਿੱਚ ਮਤਲਬ ਬੋਝ ਜਿਹੜਾ ਉਹ ਲਗਾਤਾਰ ਵੱਧ ਰਿਹਾ। ਇਸ ਕਰਕੇ ਜਾਣੀ ਦੀ ਇਹ ਸਾਰਾ ਉਸ ਗੱਲ ਦੇ ਵਿੱਚੋਂ ਨਿਕਲੀ ਹੋਈ ਗੱਲ ਹੈ। ਤੇ ਪੰਜਾਬ ਦੇ ਪੈਨਸ਼ਨਰ ਤੇ ਪੰਜਾਬ ਦੇ ਮੁਲਾਜ਼ਮ ਇਕੱਠੇ ਹੋ ਕੇ ਇਸ ਗੱਲ ਦੀ ਮੰਗ ਕਰਦੇ ਆ ਵੀ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਦੇ ਉੱਤੇ ਆ ਕੇ ਸਰਕਾਰ ਸਾਡੇ ਨਾਲ ਗੱਲ ਕਰੇ।
ਡੇਢ ਸਾਲ ਦੇ ਬਾਅਦ ਫਿਰ ਇਲੈਕਸ਼ਨ ਆ ਪੰਜਾਬ 'ਚ, ਉਦੋਂ ਸਵਾਲ ਜਵਾਬ ਕਰੋਗੇ ਪਿੰਡਾਂ ਦੇ ਵਿੱਚ? ਕਿਉਂਕਿ ਸਰਕਾਰ ਕਹਿੰਦੀ ਹੈ ਕਿ ਸਰਕਾਰ ਸਾਡੀ ਸੱਥਾਂ ਤੋਂ ਚੱਲੂਗੀ, ਪਰ ਉਹ ਚੱਲ ਨਹੀਂ ਰਹੀ ਕਿਤੇ ਨਾ ਕਿਤੇ।
ਬਿਲਕੁਲ ਜੀ, ਸਵਾਲ ਕਰਨ ਦੀ ਤਾਂ ਗੱਲ ਹੈਗੀ ਹੋਈ ਹੈਗੀ ਆ। ਸਵਾਲ ਤਾਂ ਅੱਜ ਵੀ ਕਰਨ ਆਏ ਆ ਅਸੀਂ, ਸਵਾਲ ਹੀ ਕਰਨ ਆਏ ਆ ਅਸਲ ਵਿੱਚ।
ਪਰ ਮਿਲਦੇ ਆ ਤੁਹਾਨੂੰ ਲੀਡਰ? ਮਿਲਦੇ ਆ?
ਨਹੀਂ ਮਿਲਦਾ, ਕੋਈ ਵੀ ਨਹੀਂ ਮਿਲਦਾ।
ਆਮ ਆਦਮੀ ਪਾਰਟੀ ਹੈ
ਹਾਂ, ਆਮ ਆਦਮੀ ਪਾਰਟੀ ਜਿਹੜੀ ਐਂ ਕਹਿੰਦੀ ਸੀ ਵੀ ਪਿੰਡਾਂ ਦੀਆਂ ਸੱਥਾਂ ਤੋਂ ਸਰਕਾਰ ਚੱਲੂਗੀ ਜਾਂ ਲੋਕਾਂ ਤੋਂ ਪੁੱਛ ਕੇ ਗੱਲ ਨੀਤੀਆਂ ਤੈਅ ਕੀਤੀਆਂ ਜਾਇਆ ਕਰਨਗੀਆਂ, ਉਹ ਸਾਰਾ ਕੁਝ ਜਿਹੜਾ ਹੈਗਾ ਉਹ ਗਲਤ ਹੋਇਆ। ਦਿੱਲੀ ਦਾ ਜਿਹੜਾ ਮਤਲਬ ਇਹਨਾਂ ਦਾ ਮਾਡਲ ਸੀਗਾ ਮੁਹੱਲਾ ਕਲੀਨਿਕ ਵਾਲਾ, ਉਹ ਪੰਜਾਬ ਦੇ ਵਿੱਚ ਆ ਕੇ ਬਿਲਕੁਲ ਫੇਲ ਹੋਇਆ। ਇਸੇ ਤਰ੍ਹਾਂ ਹੀ ਪੰਜਾਬ ਦੇ ਜਿਹੜੇ ਲੋਕਾਂ ਨੂੰ ਇਹ ਗੱਲ ਕਹੀ ਜਾ ਰਹੀ ਸੀ ਵੀ ਸੱਥਾਂ 'ਚੋਂ ਚੱਲੂ, ਅੱਜ ਉਹਨਾਂ ਨੂੰ ਮਿਲਣ ਵਾਸਤੇ ਆ ਦੇਖ ਲਓ ਤੁਸੀਂ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਆ। ਫੇਰ ਵੀ ਜਿਹੜੀ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ, ਜਿਵੇਂ ਕਿਸਾਨਾਂ ਨਾਲ ਉਹ ਮੀਟਿੰਗ ਦੇ ਵਿੱਚੋਂ ਭੱਜਿਆ, ਇਸੇ ਤਰ੍ਹਾਂ ਹੀ ਉਹ ਮਤਲਬ ਲਗਾਤਾਰ ਜਿਹੜਾ ਹੈਗਾ ਮੀਟਿੰਗਾਂ ਤੋਂ ਭੱਜ ਰਿਹਾ ਜਾਂ ਮੀਟਿੰਗਾਂ ਕਰਨ ਤੋਂ ਗੁਰੇਜ਼ ਕਰਦਾ। ਅਸਲ ਵਿੱਚ ਉਹ ਗੁਰੇਜ਼ ਇਸ ਕਰਕੇ ਕਰਦਾ ਵੀ ਲੋਕਾਂ ਦੇ ਸਵਾਲਾਂ ਦਾ ਜਵਾਬ ਜਿਹੜਾ ਉਹ ਮੁੱਖ ਮੰਤਰੀ ਕੋਲੇ ਹੈ ਨਹੀਂ, ਉਹ ਮੀਟਿੰਗਾਂ ਤੋਂ ਲੁਕ ਰਹੇ ਆ, ਡਰ ਰਹੇ ਆ।
ਜੀ। ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਗੱਲਬਾਤ ਹੋਰ ਵੀ ਕਰ ਲੈਂਦੇ ਆ। ਬਾਪੂ ਜੀ, ਲੁਧਿਆਣੇ ਪਹੁੰਚੇ ਹੋ, ਕੀ ਕਾਰਨ ਹੈ ਜੀ ਮੁੱਖ ਇੱਥੇ ਆਉਣ ਦਾ ਅੱਜ?
ਇਹ ਸਾਡੀਆਂ ਜਿਹੜੀਆਂ ਮੁਲਾਜ਼ਮ ਤੇ ਪੈਨਸ਼ਨਰਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ, ਅਸੀਂ ਉਹਨਾਂ ਨੂੰ ਮਨਵਾਉਣ ਦੇ ਲਈ ਇੱਥੇ ਲੁਧਿਆਣੇ ਦੇ ਵਿੱਚ ਪਹੁੰਚੇ ਆਂਗੇ, ਔਰ ਜਦੋਂ ਤੱਕ ਸਾਡੀਆਂ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਉਦੋਂ ਤੱਕ ਇਹ ਸਾਡਾ ਸੰਘਰਸ਼ ਜਾਰੀ ਰਹੇਗਾ। ਭਾਵੇਂ ਉਹ ਨਵੀਂ ਭਰਤੀ ਦੀ ਗੱਲ ਹੋਵੇ, ਭਾਵੇਂ ਪੈਨਸ਼ਨਰਾਂ ਦੇ ਦੋ ਪੁਆਇੰਟ ਉਨਾਹਠ ਦੇ ਫੈਕਟਰ ਦੀ ਗੱਲ ਹੋਵੇ, ਭਾਵੇਂ ਡੀਏ ਦੀ ਗੱਲ ਹੋਵੇ, ਅਸੀਂ ਉਦੋਂ ਤੱਕ ਇਹ ਸਾਡਾ ਸੰਘਰਸ਼ ਜਾਰੀ ਰਹੂਗਾ ਜਦੋਂ ਤੱਕ ਪੰਜਾਬ ਸਰਕਾਰ ਸਾਡੀਆਂ ਇਹ ਮੰਗਾਂ ਨਹੀਂ ਮੰਨਦੀ, ਔਰ ਇਹਨਾਂ ਨੂੰ ਇਹ ਸਰਕਾਰ ਨੂੰ ਸਾਡੀਆਂ ਮੰਗਾਂ ਨਾ ਮੰਨਣ ਕਰਕੇ ਇਸ ਦਾ ਖਮਿਆਜਾ ਭੁਗਤਣਾ ਪਵੇਗਾ।
ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਹੋਰਾਂ ਇਲਾਕਿਆਂ ਦੇ ਵਿੱਚ ਵੀ ਵੋਟਾਂ ਹੋਣੀਆਂ ਨੇ ਵਿਧਾਨ ਸਭਾ ਦੀਆਂ, ਸਰਕਾਰ ਦੁਬਾਰਾ ਬਣਨੀ ਹੈ, ਫਿਰ ਉਦੋਂ ਸਵਾਲ ਜਵਾਬ ਕਰੋਗੇ ਇਹਨਾਂ ਦੇ ਬੰਦਿਆਂ ਨੂੰ?
ਬਿਲਕੁਲ, ਉਦੋਂ ਜਵਾਬ ਸਵਾਲ ਜਵਾਬ ਅਸੀਂ ਕਰਾਂਗੇ ਜੀ। ਜਿੱਥੇ ਕਿਤੇ ਸਟੇਜਾਂ ਲੱਗਦੀਆਂ ਨੇ ਉੱਥੇ ਅਸੀਂ ਸਵਾਲ ਜਵਾਬ ਕਰਦੇ ਹਾਂ, ਔਰ ਇਹਨਾਂ ਨੂੰ ਸਾਡੀਆਂ ਦਲੀਲਾਂ ਦਾ, ਸਾਡੀਆਂ ਗੱਲਾਂ ਦਾ ਇਹਨਾਂ ਨੂੰ ਜਵਾਬ ਨਹੀਂ ਆਉਂਦਾ। ਇਸ ਕਰਕੇ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਮੁਲਾਜ਼ਮ ਤੇ ਪੈਨਸ਼ਨਰਾਂ ਦੀਆਂ ਮੰਗਾਂ ਨਾ ਮੰਨ ਕੇ ਇਹਨਾਂ ਨੂੰ ਮੂੰਹ ਦੀ ਖਾਣੀ ਪਏਗੀ।
ਜਿਵੇਂ ਇਸ ਸਰਕਾਰ ਨੇ ਦਿੱਤੀਆਂ ਸੀਗੀਆਂ ਗਰੰਟੀਆਂ ਕਿ ਅਸੀਂ ਗਰੰਟੀ ਦਿੰਦੇ ਹਾਂ, ਗਰੰਟੀਆਂ ਪੂਰੀਆਂ ਨਹੀਂ ਹੋਈਆਂ ਫਿਰ?
ਬਿਲਕੁਲ ਕੋਈ ਗਰੰਟੀ ਨਹੀਂ ਪੂਰੀ ਕੀਤੀ ਇਹਨਾਂ ਨੇ। ਲੋਕਾਂ ਦੇ ਨਾਲ ਜਿੰਨੀਆਂ ਇਹਨਾਂ ਨੇ ਗਰੰਟੀਆਂ ਕੀਤੀਆਂ ਸੀ, ਵਾਅਦੇ ਕੀਤੇ ਸੀ, ਸਾਰੇ ਵਾਅਦਿਆਂ ਤੋਂ ਇਹ ਮੁੱਕਰੇ ਹੈਗੇ, ਔਰ ਕਿਸੇ ਦਾ ਨਾ ਮੁਲਾਜ਼ਮ ਦਾ, ਨਾ ਮਜ਼ਦੂਰਾਂ ਦਾ, ਨਾ ਕਿਸਾਨਾਂ ਦਾ ਕੋਈ ਮੰਗ ਇਹਨਾਂ ਨੇ ਪੂਰੀ ਨਹੀਂ ਕੀਤੀ, ਔਰ ਇਸ ਗੱਲ ਦਾ ਸਾਰਾ ਇਹਨਾਂ ਨੂੰ ਖਮਿਆਜਾ ਭੁਗਤਣਾ ਪਏਗਾ ਜੀ।
ਜਿਵੇਂ ਹੁਣ ਲੁਧਿਆਣੇ ਦੇ ਵਿੱਚ ਚੋਣਾਂ ਨੇ, ਇੱਥੇ ਵੀ ਇਹ ਵਾਅਦੇ ਕਰ ਰਹੇ ਆ, ਉਧਰ ਕਹਿ ਰਹੇ ਕਿ ਕੰਮ ਹੋਣਗੇ, ਲਗਾਤਾਰ ਬੋਰਡ ਲੱਗੇ, ਕੰਮ ਕੀਤੇ ਹੋਰਾਂ ਥਾਵਾਂ ਤੇ?
ਹਾਂਜੀ, ਬਿਲਕੁਲ ਬਿਲਕੁਲ ਕੋਈ ਵਿਕਾਸ ਦਾ ਕੰਮ ਨਹੀਂ ਹੋ ਰਿਹਾ ਜੀ ਕਿਸੇ ਪਾਸੇ, ਸਭ ਝੂਠ ਦੇ ਪਲੰਦੇ ਨੇ। ਕਿਤੇ ਕਿਸੇ ਪਾਸੇ ਵੀ ਦੇਖ ਲਓ, ਸਿਵਾਏ ਇਹਨਾਂ ਤੋਂ, ਕਮੇਟੀ ਤੋਂ ਸਿਵਾਏ ਹੋਰ ਕੁਝ ਵੀ ਕੱਢਣ ਪਾਉਣ ਨੂੰ ਇੱਥੇ ਨਹੀਂ ਗਾ।
ਮੁੱਖ ਮੰਤਰੀ ਦੇ ਰੂਪ 'ਚ ਭਗਵੰਤ ਸਿੰਘ ਮਾਨ ਤੁਹਾਨੂੰ ਪਸੰਦ ਆਏ ਕਿ ਨਹੀਂ?
ਪਸੰਦ ਤਾਂ ਜੀ ਜਦੋਂ ਆ ਪਸੰਦ ਤਾਂ ਲੋਕ ਦੱਸਦੇ ਹੈਗੇ ਪਸੰਦ ਹੈ ਜਾਂ ਨਹੀਂ ਹੈ। ਜੇ ਪਸੰਦ ਹੋਵੇ ਤਾਂ ਆ ਆ ਇੱਥੇ ਧਰਨੇ ਮੁਜ਼ਾਹਰੇ ਨਹੀਂ ਹੋਣੇ ਸੀਗੇ। ਜਦੋਂ ਲੋਕ ਦੁਖੀ ਨੇ ਤੇ ਫਿਰ ਸਰਕਾਰਾਂ, ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਸਰਕਾਰਾਂ ਚੰਗੀਆਂ ਨੇ ਲੋਕਾਂ ਲਈ?
ਬਿਲਕੁਲ।
ਹਾਂਜੀ,
ਹੁਣ ਗੱਲਬਾਤ ਕਰਨ ਲਈ ਤੁਹਾਡੇ ਕੋਲੇ ਪਹੁੰਚਿਆ ਕੋਈ? ਜਿਵੇਂ ਇੱਥੇ ਸਾਰੇ ਮੰਤਰੀ ਲੀਡਰ ਇੱਥੇ ਫਿਰਦੇ ਆ।
ਅਜੇ ਅਜੇ ਤਾਂ ਅਜੇ ਤਾਂ ਪ੍ਰੋਗਰਾਮ ਦੀ ਸ਼ੁਰੂਆਤ ਹੈ ਜੀ। ਅਸੀਂ ਵੇਖਾਂਗੇ ਜੇ ਕੋਈ ਸਾਡਾ ਕੋਈ ਮੰਗ ਪੱਤਰ ਜਾਂ ਕੋਈ ਗੱਲਬਾਤ ਕਰਨ ਦੇ ਲਈ ਇੱਥੇ ਕੋਈ ਪਹੁੰਚਾ ਪਹੁੰਚਦਾ ਤੇ ਨਹੀਂ ਤਾਂ ਸਾਡੀ ਜਿਹੜੀ ਇਸ ਸਟੇਟ ਕਮੇਟੀ ਦੇ ਮੁਤਾਬਕ ਅਸੀਂ ਭਾਵੇਂ ਇੱਥੇ ਸਾਨੂੰ ਮਾਰਚ ਕਰਨਾ ਪਵੇ, ਚਾਹੇ ਕੁਝ ਕਰਨਾ ਪਵੇ, ਅਸੀਂ ਉਹ ਜਥੇਬੰਦੀ ਦੇ ਰੂਲਾਂ ਦੇ ਮੁਤਾਬਕ ਅਸੀਂ ਉਹ ਕਰਾਂਗੇ ਜੀ।
ਧੰਨਵਾਦ ਜੀ ਬਹੁਤ ਬਹੁਤ।
Thank you.